ਫੇਰ ਖਿੱਚ ਗਿਆ ਕੰਮ ਨੂੰ ਪੂਰਾ ਤੋੜ ਦਿੱਤੀ Tractor. ਫੇਰ ਹੋ ਗਿਆ ਕੰਮ। ਓਏ ਢੇਮਰਾ। ਉਹ ਸਾਡਾ ਮਿੱਤਰ ਪਿਆਰਿਓ, ਸਾਡਾ ਜਵਾਨ ਚਲਾਉਣ ਡਿਆ ਵਾ, 12 ਸਾਲਾਂ ਦਾ ਵਾ ਮੁੰਡਾ, ਕਰਦਾ ਖੇਤੀ, ਪੱਠੇ ਬੀਜਣ ਡਿਆ ਵਾ। Tractor ਵੇਖੋ ਚਲਾਉਣ, ਇਹਦੀ ਧੂੜ ਕਢਾਉਂਦਾ Tractor ਦੀ। ਦੇਖੋ ਪੂਰੀ ਸਮਝ ਆ ਨਿਆਣੇ ਨੂੰ। ਹਾਂ, ਲੋਹ ਕਿੱਦਾਂ ਲੱਗਣੀ, ਮੇਰਾ ਵਾਧੂ ਗੇੜਾ ਨਾ ਲੱਗੇ, ਮਾੜਾ ਕਿੱਦਾਂ ਪੂਰਾ ਖਤਮ ਹੀ ਕਰਦਾ। ਇਹ ਗਾਹ ਵਾ ਗਿਆਨੀ, ਇਹ ਵੀ ਬੜਾ ਸ਼ੈਤਾਨ ਆ। ਉਹ ਦੋਰ ਨਹੀਂ ਲਾਣੀ, ਛੱਟਾ ਦੇਤਾ ਵਾ।
ਮਾਰ ਦਿੱਤਾ ਏਦਾਂ ਲੱਤਾਂ ਤੇਲ ਕਰ ਦਿੰਦਾ।
ਗਰਮ ਹੋ ਜਾਂਦਾ ਤੇਲ, ਪੂਰਾ ਸੇਕਾ ਮਾਰਦਾ।
ਤੇਲ ਇੰਨਾ ਵੀ ਨਹੀਂ ਜਿੱਦਾਂ ਲੱਤਾਂ ਨੂੰ ਲੱਗਦਾ ਸੀਗਾ।
ਲਓ ਮਿੱਤਰ ਪਿਆਰਿਓ, ਪੱਠੇ ਜਾ ਰਹੇ ਨੇ ਬੀਜੇ ਸਾਡੇ ਜਵਾਨ ਦੇ। ਨਹੀਂ ਨਹੀਂ, ਕਹਿੰਦਾ ਸਾਈਡਾਂ ਤੇ ਗੇੜਾ ਲਵਾ। ਪਾਣੀ ਕਿਹੜੇ ਇੰਜਣ ਦਾ ਲੱਗਦਾ ਇਹਨੂੰ? ਇਹ ਇੰਜਣ ਉਹਦਾ ਨਹੀਂ ਕਿ ਉਹਦਾ ਇੰਜਣ ਉਹ ਵਾ ਆਹ ਖੱਤਿਆ।
ਆ ਵੀ ਆਹ ਕਹਿ ਰਹੇ ਜੋ ਮਰਜ਼ੀ ਜਾਂਦੇ।
ਨਹੀਂ ਨਹੀਂ, ਜਿਹੜਾ ਉਹ ਪਰਲੀ ਪੈਲੀ ਵਾਲੇ ਦਾ ਇੰਜਣ ਕਿਹੜਾ ਵਾ?
ਭਾਵੇਂ ਉਹਦਾ ਉਹ ਫੜ ਲੈਂਦੇ। ਤੇਲ ਹੀ ਥੱਲੜਾ ਕਾਲਾ ਚੁੱਕੀ ਜਾਂਦਾ ਵਾ। ਸਾਡੇ ਅਗਲੇ ਚੱਲੇ ਹੁੰਦੇ ਆ।
ਕੀ ਕਰਨਾ ਆਪਣੇ
ਰੋਜ਼ ਹੀ ਆਉਂਦੇ ਆ।
ਆਪਣੇ ਡੇਰੇ ਤੇ?
ਮੋਟਰਾਂ ਵਾਲੇ ਆ।
ਦੱਬ ਜਾਂਦਾ ਹਨਾ?
ਦੱਬਦਾ ਨਹੀਂ ਇਹ, ਲਿਫਟ ਦਾ ਨਹੀਂ ਕੰਟਰੋਲ ਹੈਗਾ। ਆਪੇ ਥੱਲੇ ਸੁੱਟ ਲੈਂਦਾ।
ਹਾਂ ਹਾਂ ਹਾਂ। ਪੰਪ ਪੰਪ ਹੋਣ ਵਾਲਾ ਹੋਣਾ ਲਿਫਟ ਦਾ।
ਪੰਪ ਹੋਣ ਵਾਲਾ ਵਾ, ਲਿਫਟ ਵੀ ਹੋਣ ਵਾਲਾ, ਲਿਫਟ ਸਹੀ ਹੈ, ਦੂਜਾ ਇਹਦਾ ਉਹ ਤਾਂਹ ਠਾਂਹ ਮਾਰਦਾ ਚੁੱਕ ਚੁੱਕ।
ਛੱਟਾ ਕਿਹਨੇ ਦਿੱਤਾ ਸੀ ਲੱਗਦਾ? ਛੱਟਾ ਡੈਡੀ ਨੇ?
ਡੈਡੀ ਛੱਟਾ ਦੇ ਕੇ ਉਧਰ ਚਲ ਗਿਆ।
ਤੂੰ ਵਾਇਆ ਸਾਰਾ ਤੂੰ ਆ।
ਪਤਾ ਨੀ ਗਾ, ਇੱਥੇ ਵੱਟ ਤੇ ਚੜ ਜਾਂਦਾ, ਉਹ ਵੱਟ ਤੇ ਉਧਰਲੇ ਬੰਨੇ ਚਲ ਗਿਆ।
ਵੱਟ ਤੇ ਚੜ ਜਾ।
ਬ੍ਰੇਕ ਤਾਂ ਦੀ ਹੋ, ਇੱਕ ਹੀ ਬ੍ਰੇਕ ਆ ਉਹਦੀ।
ਆ ਗਿਆਨੀ ਬਹੁਤ ਖਰਾਬ ਆ ਇਹਦਾ।
ਇੱਕ ਹੀ ਆ ਬ੍ਰੇਕ।
ਬਹੁਤ ਜ਼ਿਆਦਾ ਖਰਾਬ ਆ।
ਬਾਹਰਲੀ ਆ ਬ੍ਰੇਕ।
ਮਾਰੋ ਮਾਰ Tractor Tractor ਚ ਤੁਰਿਆ ਆਉਂਦਾ ਕਿ ਨਹੀਂ ਝੋਟਾ ਹੈਂ, ਮਾਰਦਾ ਛਾਲਾਂ। ਬਹੁਤ ਨਾਸਾਂ ਧੂੰ ਕਢਾਉਂਦਾ Tractor ਦੀਆਂ ਇਹ ਤੇ। ਸਾਂਭਦਾ ਹੀ ਬੜਾ ਵਾ ਤੇ ਧੂੜ ਵੀ ਬਹੁਤ ਕਢਾ ਕੇ ਰੱਖਦਾ।
ਅੱਗੇ ਤੁਹਾਨੂੰ ਮੈਂ ਦਿਖਾਇਆ ਇਹ ਵੀ ਪਹਿਲਾਂ ਤੁਸੀਂ ਦੇਖਿਆ ਨਾ 12 ਸਾਲ ਦਾ ਮੁੰਡਾ ਵਾਹੁੰਦਾ। ਆਪਣਾ ਵੀ 16-17 ਸਾਲਾਂ ਦਾ ਹੋ ਗਿਆ, ਆਪਾਂ ਵੀ ਇਹਨੂੰ ਹੁਣ ਤੁੰਨ ਕੇ ਰੱਖੀਦਾ। ਹੁਣ ਇਹਦੇ ਕੋਲ ਕਹੀ ਵਾਲਾ ਕੰਮ ਵੀ ਸਾਰਾ ਲੈਣਾ। ਬੱਚਿਆਂ ਨੂੰ ਖੇਤੀ ਨਾਲ ਜ਼ਰੂਰ ਜੋੜਨਾ ਚਾਹੀਦਾ, ਕਿਉਂਕਿ Punjab 'ਚ ਗਾਂਹ ਜੇ ਖੇਤੀ ਨਾ ਕਰਨਗੇ ਤੇ ਆਪਣਾ Punjab ਦੀ ਹੋਂਦ ਖਤਮ ਹੋਊਗੀ। ਠੀਕ ਆ, ਤੇ ਜ਼ਰੂਰ ਆਪਾਂ ਨੂੰ ਰੱਖਣਾ ਚਾਹੀਦਾ ਕਰਕੇ। ਲਓ ਮਿੱਤਰੋ, ਗੰਨੇ ਦੀ ਗਡਾਈ ਚੱਲ ਰਹੀ ਹੈ। ਅਜੇ ਵੇਖਣ ਨੂੰ ਗੰਨਾ ਐ ਮਾੜਾ ਲੱਗਦਾ, ਥੋੜ੍ਹੇ ਕੁ ਦਿਨਾਂ 'ਚ ਬਣਾ ਦਿਆਂਗੇ ਇਹਨੂੰ। ਬਸ ਹੁਣ ਇਹਦੇ ਦੁਆਲੇ ਹੀ ਆਪਾਂ। ਆਪਾਂ ਵੀ ਬਿਹਾਰ ਚੱਲ ਜਾਈਏ, ਲੜਾਈ ਲੱਗ ਗਈ ਇੰਡੀਆ ਦੀ ਤੇ Punjab 'ਚ ਬੰਬ ਡਿੱਗਣ ਡਏ ਆ। ਕਾਹਤੋਂ ਦਿਲ ਕਾਹਤੋਂ ਨਹੀਂ ਕੀਤਾ ਜਾਈਏ? ਉੱਥੇ ਵੱਜਣਾ ਹੀ ਜਾ ਕੇ ਉਹ। ਠੀਕ ਆ, ਵਧੀਆ ਗੱਲ ਆ।
ਰਿਕਾਰਡਿੰਗ ਤਾਂ ਨਹੀਂ ਕਰਦਾ?
ਮੈਂ ਪਤਾ ਲੈਣਾ ਵੀ ਬੰਦੇ। ਹਾਂ ਯਾਰ, ਜਦੋਂ ਆਪਾਂ Punjab 'ਚ ਕਮਾਣਾ ਖਾਣਾ, ਫੇਰ ਆਪਾਂ Punjab ਨੂੰ ਛੱਡ ਕੇ ਕਿਉਂ ਜਾਣਾ?
ਹਾਂ।
ਹਨਾ? ਹੋਰ ਕਿੱਦਾਂ?
ਵੀਡੀਓ ਬਣਾ।
ਵੀਡੀਓ ਤਾਂ ਫਿਰ ਬਣਾਉਣੀ ਪੈਣੀ। ਉਹ ਕਿਹਦੇ ਵਾਲਾ, ਕਿਹਦੀ ਉਹ? ਲਸ਼ਕਰ ਦੀ ਆ। ਹਾਂ, ਠੀਕ ਠੀਕ, ਵਧੀਆ ਬੰਦੇ ਆ।
ਮਿੱਟੀ ਬਹੁਤ
ਮੈਂ ਮਿੱਤਰੋ ਇਹਨਾਂ ਨਾਲ ਗੱਲ ਕੀਤੀ ਵੀ ਮੈਂ ਕਿਹਾ ਤੁਸੀਂ ਨਹੀਂ ਗਏ, ਤੁਹਾਡੇ ਸਾਹਮਣੇ ਹੁਣ ਕਹਿੰਦੇ ਵੀ ਜਦੋਂ ਆਪਾਂ Punjab 'ਚ ਖਾਣਾ ਪੀਣਾ, Punjab ਆਪਾਂ ਨੂੰ ਸਾਰਾ ਕੁਝ ਦੇਣ ਡਿਆ, ਤੇ ਆਪਾਂ Punjab ਨੂੰ ਛੱਡ ਕੇ ਕਿਉਂ ਜਾਣਾ? ਗੰਨੇ ਦੀ ਗਡਾਈ ਕਰਨ ਤੋਂ ਬਾਅਦ ਸੋਹਣਾ ਲੱਗਦਾ ਗੰਨਾ। ਹੁਣ ਇਹਨੂੰ ਆਪਾਂ ਪਾਣੀ ਭਰ ਕੇ ਇਹਦੇ ਨੂੰ ਤਰਫਾਲੀ ਮਾਰਾਂਗੇ, ਵੱਤਰ ਕਰਕੇ ਬਸ ਤਰਫਾਲੀ ਦੁਆਲੇ ਹੋ ਜਾਣਾ। ਤਰਫਾਲੀ ਮਾਰ ਕੇ ਭਰ ਕੇ ਨਾਲ ਹੀ ਖਾਦ ਸੁੱਟਣੀ, ਖਾਦ ਸੁੱਟ ਕੇ ਤਰਫਾਲੀ ਮਾਰਨੀ, ਤਰਫਾਲੀ ਮਾਰ ਕੇ ਫੇਰ ਰੇਜਰ ਮਾਰਾਂਗੇ। ਸਮੱਸਿਆ ਇਹ ਰਹਿ ਗਈ ਵੀ ਆਪਾਂ ਨੂੰ ਹੁਣ Tractor ਚਾਹੀਦਾ ਛੋਟਾ, ਸਮੱਸਿਆ ਬੜੀ ਇਹ ਹੈ। ਚਲੋ ਚਲੋ, ਜੀਂਦੇ ਵਸਦੇ ਰਹੋ, ਆਪਣੇ ਮਾਂ ਪਿਓ ਦਾ ਧਿਆਨ ਰੱਖੋ, ਰੱਬ ਰਾਖਾ। ਮਿਲਦੇ ਹਾਂ ਅਗਲੀ ਵੀਡੀਓ 'ਚ। Good bye.